ਕੰਮ ਕਰਨ ਦਾ ਕੋਈ ਇਰਾਦਾ ਹੈ ਤਾਂ ਅਸੀਂ ਉਸ ਗੱਲ ਦਾ ਸਵਾਗਤ ਕਰਦੇ ਹਾਂ, ਪਰ ਗੋ ਨਾ ਤਾਂ ਗੰਭੀਰਤਾ ਦਿਸਦੀ, ਨਾ ਉਹਨਾਂ ਦੀ ਨੀਅਤ ਦਿਸਦੀ, ਨਾ ਹੀ ਕੋਈ ਨੀਤੀ ਦਿਸਦੀ। ਇੱਕੋ ਇੱਕ ਨੀਤੀ ਹੈ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਇੱਕ ਭਰਮ ਭੰਬਲ ਭੂਸਾ ਪੈਦਾ ਕੀਤਾ ਜਾਵੇ ਵੀ ਅਸੀਂ ਬਹੁਤ ਹੀ ਐਕਸ਼ਨ ਲੈ ਰਹੇ ਹਾਂ। ਬਟ ਨਾਰਮਲੀ ਜਿਸ ਤਰ੍ਹਾਂ ਕਹਿੰਦੇ ਆ, action speaks louder than the words. ਆ ਕੀ ਹੈ ਇਹਨਾਂ ਵਾਲੇ ਕੇਸ 'ਚ? Inaction speaks louder than whatever their propaganda is. ਜਿਹੜਾ ਤਿੰਨ ਸਾਲ ਚਾਰ ਮਹੀਨੇ ਦੇ ਅੰਦਰ ਜਿਹੜਾ ਕੰਮ ਹੈ ਕਹਿੰਦੇ ਸੀਗੇ ਛੱਤਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਕੀਤਾ ਵੀ ਚੌਵੀ ਘੰਟਿਆਂ ਦੇ ਅੰਦਰ, ਤੁਸੀਂ ਸਾਰੇ ਸਾਥੀ ਗਵਾਹ ਹੋ, ਤੁਹਾਡੇ ਸਾਹਮਣੇ ਫਰੋਮ ਮੈਨੀਫੈਸਟੋ ਕੇਜਰੀਵਾਲ ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਕੇ ਭਗਵੰਤ ਮਾਨ ਜੀ, ਸਾਰੇ, ਰਾਘਵ ਚੱਢਾ ਜੀ ਅੱਜਕੱਲ੍ਹ ਪਤਾ ਨਹੀਂ ਕਿੱਥੇ ਰਹਿੰਦੇ ਆ, ਮੇਰੇ ਖਿਆਲ ਗਾਇਬ ਹੀ ਹੋ ਗਏ ਸੀਨ ਚੋਂ ਕਿਤੇ, ਕਈ ਕਿਸਮ ਦੀਆਂ ਚਰਚਾਵਾਂ ਚੱਲ ਰਹੀਆਂ। ਸਾਰਿਆਂ ਨੇ, ਕਿਸੇ ਨੇ ਕਸਰ ਨਹੀਂ ਛੱਡੀ। ਚੌਵੀ ਘੰਟੇ ਦਾ ਇਹਨਾਂ ਨੇ ਅਲਟੀਮੇਟਮ ਦਿੱਤਾ ਸੀਗਾ। ਅੱਜ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਮੈਂ ਹਿਸਾਬ ਲਗਾ ਰਿਹਾ ਸੀਗਾ ਵੀ ਜਿਹੜੇ ਚੌਵੀ ਘੰਟੇ ਹੈ ਉਹ ਅਠਾਈ ਹਜ਼ਾਰ ਨੌਂ ਸੌ ਘੰਟਿਆਂ 'ਚ ਤਬਦੀਲ ਹੋ ਗਏ। ਅਗਰ ਤਿੰਨ ਸਾਲ ਚਾਰ ਮਹੀਨੇ ਦਾ ਹਿਸਾਬ ਲਗਾ ਕੇ ਦੇਖੀਏ ਤੇ ਹੁਣ ਤਾਈਂ ਕਰੀਬਨ ਅਠਾਈ ਹਜ਼ਾਰ ਨੌਂ ਸੌ ਘੰਟੇ ਨਿਕਲ ਗਏ, ਪਰ ਕੋਈ ਵੀ ਕਿਸੇ ਕਿਸਮ ਦਾ ਐਕਸ਼ਨ ਇਸ ਮੁੱਦੇ ਦੇ ਉੱਤੇ ਨਹੀਂ ਲਿਆ ਗਿਆ। ਤਿੰਨ ਸੌ ਤੋਂ ਜ਼ਿਆਦਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਹਨਾਂ ਦੀ ਸਰਕਾਰ ਬਣ ਬਾਈ ਤਾਈਂ ਤਿੰਨ ਸੌ ਤੋਂ ਜ਼ਿਆਦਾ ਕੇਸਿਸ ਬੇਅਦਬੀ ਨੂੰ ਲੈ ਕੇ ਵੱਖ-ਵੱਖ ਥਾਣਿਆਂ ਦੇ ਅੰਦਰ ਰਜਿਸਟਰ ਹੋਏ। ਮੇਰਾ ਸਿੱਧਾ ਜਿਹਾ ਸਵਾਲ ਹੈ, ਕਿਉਂਕਿ ਕੱਲ੍ਹ ਤਾਂ ਉਹਨਾਂ ਨੇ ਆਪਣਾ ਸ਼ੋਅ ਕਰਨਾ ਹੈ, ਕਿਸੇ ਨੇ ਨਾ ਉੱਥੇ ਜਵਾਬ ਪੁੱਛਣ ਦੇਣਾ, ਸਵਾਲ ਪੁੱਛਣ ਦੇਣਾ, ਨਾ ਕਿਸੇ ਨੇ ਜਵਾਬ ਦੇਣਾ, ਵੀ ਭਗਵੰਤ ਮਾਨ ਜੀ, ਆਈਪੀਸੀ ਦੀ ਧਾਰਾ ਦੇ ਤਹਿਤ ਦੋ ਸਾਲ ਦੀ ਜਿਹੜੀ ਸਜ਼ਾ ਹੁੰਦੀ ਹੈ, ਛੱਡੋ ਤੁਸੀਂ ਫਾਹੇ ਲਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਨੂੰ ਫਾਹੇ ਲਾਉਣ ਵਾਲਾ ਆਇਆ ਕਹਿ ਰਿਹਾ ਜੀ ਉਸ 'ਚ ਅਸੀਂ ਹੋਰ ਸਖਤ ਕਾਨੂੰਨ ਬਣਾਵਾਂਗੇ। ਪਹਿਲੇ ਉਮਰ ਕੈਦ ਦੀ ਗੱਲ ਸੀ, ਹੁਣ ਇਹ ਕਹਿ ਦੇਣਗੇ ਅਸੀਂ ਫਾਂਸੀ ਟੰਗਣਾ ਚਾਹੀਦਾ ਹੈ। ਤੁਸੀਂ ਫਾਂਸੀ ਤਾਂ ਬਾਅਦ 'ਚ ਟੰਗਿਓ, ਪਹਿਲਾਂ ਆਹ ਤਾਂ ਦੱਸ ਦਿਓ ਵੀ ਦੋ ਸਾਲ ਦੀ ਜਿਹੜੀ ਸਜ਼ਾ ਹੈ ਕਿੰਨੇ ਬੰਦਿਆਂ ਨੂੰ ਦਵਾਈ ਹੈ ਤੁਸੀਂ? ਬੜਾ ਸਿੰਪਲ ਜਿਹਾ ਸਵਾਲ ਹੈ। ਜੇ ਅਗਰ ਤੁਸੀਂ ਵਾਕਈ ਸੀਰੀਅਸ ਹੋ ਤਾਂ ਤੁਹਾਡਾ ਤੁਸੀਂ ਕੀਤਾ ਕੀ ਹੈ ਸਾਢੇ ਤਿੰਨ ਸਾਲ 'ਚ, ਜਿਹੜਾ ਹੁਣ ਤੁਸੀਂ ਆ ਬਚਦੇ ਜਿਹੜਾ ਡੇਢ ਸਾਲ ਬਚਿਆ ਜਾਂ ਇੱਕ ਸਾਲ ਬਚਿਆ, ਕਿਉਂਕਿ ਉਹਦੇ ਬਾਅਦ ਅਫਸਰ ਤਾਂ ਤੁਹਾਡੀ ਹੁਣ ਵੀ ਨਹੀਂ ਮੰਨਣੋਂ ਹਟ ਗਏ। ਪਰ ਇਸ ਕਰਕੇ ਇਹਨਾਂ ਤੋਂ ਸਵਾਲ ਆ ਪੁੱਛਣਾ ਹੈ। ਦੂਜੀ ਗੱਲ ਜਿਹੜੀ ਹੈ, ਜਿਹੜੀ ਗੰਭੀਰਤਾ ਹੈ, ਇਸ ਇਸ ਬਿੱਲ ਦਾ ਜਿਹੜਾ ਖਰੜਾ ਕਿੱਥੇ ਹੈ ਸਭ? ਕਿਹਦੇ ਨਾਲ ਡਿਸਕਸ ਕੀਤਾ ਤੁਸੀਂ? ਜਿਹੜੀ ਰਿਲੀਜੀਅਸ ਬਾਡੀਜ਼ ਹੈਗੀਆਂ ਹਰੇਕ ਵੱਖ-ਵੱਖ ਧਰਮ ਦੀ, ਜਿਹਦੇ ਕਰਕੇ ਪਹਿਲਾਂ ਰਿਜੈਕਟ ਹੋਇਆ ਸੀ ਵੀ ਤੁਸੀਂ ਇਕੱਲੇ ਇੱਕ ਧਰਮ ਦਾ ਕਰ ਰਹੇ ਹੋ, ਫਿਰ ਸਾਰੇ ਧਰਮਾਂ ਨੂੰ ਲੈ ਕੇ ਕੀਤਾ ਗਿਆ। ਕਿਹੜੀ ਰਿਲੀਜੀਅਸ ਬਾਡੀਜ਼ ਦੇ ਨਾਲ ਤੁਹਾਡੀ ਉਸ ਪੱਧਰ ਤੇ ਡਿਸਕਸ਼ਨ ਹੋਈ ਹੈ? ਮੈਂ ਤਾਂ ਕਿਤੇ ਚੀਫ ਮਿਨਿਸਟਰ ਸਾਹਿਬ ਦੀ ਜਾਂ ਕੰਸਰਨ ਸੈਕਟਰੀਜ਼ ਦੀ ਜਾਂ ਇਹਨਾਂ ਦੇ ਲਾਅ ਡਿਪਾਰਟਮੈਂਟ ਦੀ ਕੋਈ ਮੀਟਿੰਗ ਹੁੰਦੀ ਦੇਖੀ ਨਹੀਂ ਵੀ ਤੁਹਾਡੇ ਕੀ ਕੀ ਖਦਸ਼ੇ, ਤੁਸੀਂ ਇਸ 'ਚ ਕੀ ਕੀ ਕਰਵਾਉਣਾ ਚਾਹੋਗੇ। So it is a total and total bogus ਜਿਹੜਾ ਇਹਨਾਂ ਦਾ ਕੰਮ ਹੈ, ਉਹਨੂੰ ਇਹਨਾਂ ਨੇ ਲੈ ਕੇ ਕੀਤਾ ਹੈ। ਬਟ ਸਟਿਲ ਅਗਰ ਨੀਅਤ ਤੁਹਾਡੀ ਠੀਕ ਹੈ, ਤੁਹਾਡੀ ਨੀਤੀ ਠੀਕ ਹੈ, ਜਿਸ ਭਾਵਨਾ ਨਾਲ ਕਰ ਰਹੇ ਹੋ, ਤੁਹਾਡੀ ਭਾਵਨਾ 'ਚ ਕੋਈ ਪ੍ਰੋਬਲਮ ਨਹੀਂ ਹੈ, ਤੇ ਮੈਂ ਸਮਝਦਾ ਵੀ ਧਾਰਮਿਕ ਮੁੱਦਿਆਂ ਨੂੰ ਲੈ ਕੇ ਹਰੇਕ ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਸਾਡੇ ਭਾਈਚਾਰਕ ਸਾਂਝ ਨੂੰ ਜਿਹੜੀ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ ਤੇ ਨਕੇਲ ਪੈਣੀ ਜ਼ਰੂਰੀ ਹੈ। ਬਟ ਦਾ ਨਕੇਲ, ਮੇਰਾ ਮੰਨਣਾ ਹੈ, there are existing ਲਾਜ਼, ਉਹਨਾਂ ਨੂੰ ਪੂਰੀ ਤਰ੍ਹਾਂ ਅਗਰ ਇੰਪਲੀਮੈਂਟ ਕੀਤਾ ਜਾਵੇ, if you have the will power, ਤੇ ਉਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਤਾਂ ਮੈਂ ਸਮਝਦਾ ਇਹਦੇ ਤੇ ਪੂਰੀ ਠੱਲ ਪੈ ਸਕਦੀ ਹੈ। ਉਹਦੇ ਨਾਲ ਨਾਲ ਅਗਰ ਡਿਸਕਸ਼ਨ ਹੁੰਦੀ ਹੈ, ਕੱਲ੍ਹ ਇਸ਼ੂ ਕਰਦੇ ਆ ਵੀ ਅਸੀਂ ਇਹਦੇ ਉੱਤੇ ਸਾਰੀ ਪਾਰਟੀਆਂ ਦੇ, ਸਾਰੇ ਵੱਖ-ਵੱਖ ਧਰਮਾਂ ਦੀ ਜਿਹੜੀ ਬਾਡੀਜ਼ ਹੈ, ਉਹਨਾਂ ਨਾਲ ਬੈਠ ਕੇ ਡਿਸਕਸ਼ਨ ਕਰਾਂਗੇ। ਉਹਦੇ ਵਿੱਚ ਮੈਂ ਬਤੌਰ ਇੱਕ ਪੰਜਾਬੀ ਹੋਣ ਦੇ ਨਾਤੇ ਆ ਮੈਂ ਰਿਕੁਐਸਟ ਕਰੂੰਗਾ, ਅਸ਼ਵਨੀ ਜੀ ਉੱਥੇ ਜਦੋਂ ਗੱਲ ਰੱਖਣਗੇ ਵੀ ਉਹਦੇ ਚ ਅਸ਼ਵਨੀ ਜੀ ਇੱਕ ਗੱਲ ਜ਼ਰੂਰ ਉਹਦੇ 'ਚ ਕੀਤੀ ਜਾਵੇ। ਜਿੱਥੇ ਧਰਮ ਦੀ ਬੇਅਦਬੀ ਦਾ ਸਵਾਲ ਆਉਂਦਾ ਹੈ, ਉੱਥੇ ਧਰਮ ਦੇ ਨਾਂ ਦੇ ਉੱਤੇ, ਧਰਮ ਦੀ ਆੜ ਦੇ ਅੰਦਰ ਜਿਹੜੀ ਖਾਸ ਤੌਰ ਤੇ ਸਾਡੇ ਪੰਜਾਬ ਦੇ ਅੰਦਰ ਬੁਰਸ਼ਾਗਰਦੀ ਹੋ ਰਹੀ ਹੈ, ਉਸ ਬੁਰਸ਼ਾਗਰਦੀ ਤੇ ਨਕੇਲ ਪਾਉਣ ਦਾ ਵੀ ਕੋਈ ਪ੍ਰੋਵੀਜ਼ਨ ਪਾਉਂਗੇ ਸਭ? ਜਿਹੜੇ ਲੋਕ ਝੂਠੇ ਧਰਮ ਦੇ ਠੇਕੇਦਾਰ ਬਣ ਕੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਸੜਕਾਂ ਦੇ ਉੱਤੇ ਬਦਮਾਸ਼ੀਆਂ ਤੇ ਅੱਜ ਜਿਸ ਕਿਸਮ ਦਾ ਬੁਰਸ਼ਾਗਰਦੀ ਜਿਹਨੂੰ ਮੈਂ ਕਹਿ ਰਿਹਾ, ਉਹ ਜਿਹੜਾ ਕੰਮ ਚੱਲ ਰਿਹਾ, ਕੀ ਉਹਦੇ ਉੱਤੇ ਕੋਈ ਨਾ ਕੋਈ ਨਕੇਲ ਪਾਈ ਜਾਊਗੀ ਸਾਹਿਬ? ਕੋਈ ਉਹਦੇ ਤੇ ਕੋਈ ਉਹਦਾ ਪ੍ਰੋਵੀਜ਼ਨ ਰੱਖੇ ਜਾਣਗੇ? ਥਰਡਲੀ, ਜਿਹੜਾ ਕਾਨੂੰਨ ਬਣੇ ਸਾਹਿਬ, ਉਹਦੀ ਅੱਜ ਤੱਕ ਤਾਂ ਰੂਲ ਐਂਡ ਰੈਗੂਲੇਸ਼ਨ ਤਾਂ ਬਹੁਤ ਸਾਰੀਆਂ ਗੱਲਾਂ ਤੇ ਨਹੀਂ ਬਣੇ, ਉਸ ਗੱਲ ਤੇ ਵੀ ਮੈਂ ਆਉਂਗਾ, ਪਰ ਉਹਦੇ 'ਚ ਜਦੋਂ ਫਰੇਮ ਕਰੋਗੇ, it should apply to each and every one in the same manner. ਕਾਨੂੰਨ ਸਾਰਿਆਂ ਵਾਸਤੇ ਇੱਕ ਬਣੂਗਾ ਸਾਹਿਬ।